ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਅਸੀਂ ਤੁਹਾਨੂੰ ਮਿਲਾਉਣ ਜਾ ਰਹੇ ਹਾਂ ਇੱਕ ਅਜਿਹੀ ਮਾਂ ਦੇ ਨਾਲ ਜਿਹੜੀ ਆਪਣੇ ਬ- ਬੱਚੇ ਦੀ ਉਸ ਬਿਮਾਰੀ ਨਾਲ ਤਰ- ਪਰੇਸ਼ਾਨ ਚੱਲ ਰਹੀ ਹੈ, ਲਾਚਾਰ ਚੱਲ ਰਹੀ ਹੈ, ਜਿਸ ਬਿਮਾਰੀ ਨਾਲ ਅੱਜ ਤੱਕ ਇਲਾਜ ਨਹੀਂ ਹੋ ਸਕਿਆ ਔਰ ਉਸ ਦੇ ਇਲਾਜ ਜੇ ਹੁੰਦਾ ਵੀ ਹੈ ਉਸ ਦਾ ਇਲਾਜ ਤੇ ਉਸ ਦੇ ਉੱਤੇ ਲਗਭਗ ਸਤਾਈ ਕਰੋੜ ਰੁਪਇਆ ਲਾਗਤ ਆਂਦੀ ਹੈ ਉਸ ਦੇ ਇਲਾਜ ਲਈ। ਔਰ ਬੱਚੇ ਦੇ ਜੀਵਨ ਦੇ ਉੱਤੇ ਹੈ ਉਹ ਬਿਮਾਰੀ ਕਿਸ ਤਰ੍ਹਾਂ ਖਤਮ ਹੁੰਦੀ ਹੈ, ਕਿਸ ਤਰ੍ਹਾਂ ਉਹਨੂੰ ਇਲਾਜ ਲਈ ਪੈਸਿਆਂ ਦੀ ਫੰਡਿੰਗ ਹੁੰਦੀ ਹੈ, ਉਹ ਗੁਹਾਰ ਲਗਾ ਰਹੀ ਹੈ ਤੁਹਾਡੇ ਤੱਕ ਕਿ ਵੀ ਕਿਸੇ ਤਰੀਕੇ ਤੁਸੀਂ ਉਹਦੀ ਮਦਦ ਕਰੋ ਤੇ ਉਹ ਆਪਣੇ ਬੱਚੇ ਨੂੰ ਬਚਾ ਸਕੇ। ਸਾਡੇ ਨਾਲ ਨੇ ਭੈਣ ਜੀ, ਥੋੜਾ ਜਿਹਾ ਡਿਟੇਲ ਦੱਸਿਓ, ਕਿਉਂਕਿ ਇਹ ਤੁਸੀਂ ਦੱਸਿਆ ਜੈਨੇਟਿਕ ਬਿਮਾਰੀ ਹੈ ਤੁਹਾਡੇ ਬੱਚੇ ਨੂੰ, ਇਹ ਕੀ ਬਿਮਾਰੀ ਹੈ ਤੇ ਇਹਦਾ ਪ੍ਰੋਸੈਸ ਕੀ ਹੈ, ਕਿਆ ਇਹਦਾ ਇਲਾਜ ਇੰਡੀਆ 'ਚ ਹੈਗਾ ਏ ਜਾਂ ਹੈਗਾ ਤੇ ਕੀ ਕਿੰਨੇ ਪੈਸੇ ਤੁਹਾਨੂੰ ਉਹਦੇ 'ਚ ਲੱਗ ਜਾਂਦੇ ਨੇ?
ਇਹ D M D ਇਸ ਬਿਮਾਰੀ ਦਾ ਨਾਂ ਹੈ, ਜਿਹਦਾ full form Duchenne muscular dystrophy ਹੈ। ਇਹ ਬੱਚਿਆਂ ਨੂੰ ਜੈਨੇਟਿਕ ਹੁੰਦੀ ਹੈ ਤੇ ਇਹ ਜਦੋਂ ਬੱਚਾ ਜਨਮ ਲੈਣ ਤੋਂ ਪਹਿਲਾਂ ਹੀ, ਜਦੋਂ ਮਾਂ ਦੀ ਕੁੱਖੇ ਹੁੰਦਾ ਹੈ, ਉਦੋਂ ਹੀ ਸਟਾਰਟ ਹੋ ਜਾਂਦੀ ਹੈ, ਜਮਾਂਦਰੂ ਹੁੰਦੀ ਹੈ। ਇਹ ਇਹਨੂੰ ਕਿੱਦਾਂ ਆਈ, ਇਹ ਸਾਨੂੰ ਨਹੀਂ ਪਤਾ, because ਇਹਦੇ ਸਾਰੇ ਮੇਰੇ ਡੈਡੀ ਮੇਰੇ ਪਾ- ਅਮ, ਇਹਨਾਂ ਦੇ ਹ- ਪਾਪਾ ਮੇਰੇ ਸਾਰੇ ਟੈਸਟ ਹੋਏ ਸੀ ਤੇ ਸਾਡੇ ਕਲੀਅਰ ਹੈ, ਬਟ ਡਾਕਟਰ ਕਹਿੰਦਾ ਹੈ ਕਿ ਅੱਜ ਕੱਲ੍ਹ ਜਿੱਦਾਂ ਦਾ ਸਮਾਂ ਚੱਲ ਰਿਹਾ ਹੈ, ਇਹ ਬਿਮਾਰੀ ਕਿਸੇ ਵੀ ਬੱਚੇ ਨੂੰ ਹੋ ਸਕਦੀ ਹੈ, ਪਰ ਬਿਮਾਰੀ ਦਸ ਹਜ਼ਾਰ ਚੋਂ ਕਿਸੇ ਇੱਕ ਬੱਚੇ ਨੂੰ ਆਉਂਦੀ ਹੈ। ਇਹ ਮਸਕੂਲਰ ਡਿਸਟ੍ਰੋਫੀ ਹੁੰਦੀ ਹੈ। ਇਹਦੇ 'ਚ ਬੱਚੇ ਦੇ ਜਿਹੜੇ ਮਾਸਪੇਸ਼ੀ ਹੈ, ਬਹੁਤ ਕਮਜ਼ੋਰ ਹੋ ਜਾਂਦੇ ਆ। ਜਿਹੜੇ ਬੱਚੇ ਦੀ ਪਿੰਨੀ ਹੁੰਦੀ ਹੈ, ਜਿਹਨੂੰ ਆਪਾਂ ਕਾਫ ਮਸਲ ਕਹਿੰਦੇ ਆ, ਉਹ ਬੜੀ ਹ- ਪੱਥਰ ਵੱਕਰ ਹਾਰਡ ਹੋ ਜਾਂਦੀ ਹੈ ਤੇ ਉਹਦੇ ਕਰਕੇ ਬੱਚਾ ਕੀ ਤੁਰ ਫਿਰ ਨਹੀਂ ਸਕਦਾ। ਇਹ ਜਦੋਂ ਬੱਚਾ ਛੇ ਸਾਲ ਦਾ ਹੁੰਦਾ ਹੈ, ਉਹ ਤਾਂ ਤੁਰਨਾ ਫਿਰਨਾ ਛੱਡ ਦਿੰਦਾ ਆ। ਨੌਂ ਸਾਲ ਦਾ ਬੱਚਾ ਬੈੱਡ ਤੇ ਆ ਜਾਂਦਾ ਆ। ਫਿਰ ਉਹ ਤੋਂ ਬਾਅਦ ਵੱਧ ਤੋਂ ਵੱਧ ਜ਼ਿਆਦਾ ਹੋਏਗਾ ਤੇ ਬੱਚਾ ਕੋਈ ਵੀਹ ਸਾਲ ਦਾ ਆਪਣੀ ਜ਼ਿੰਦਗੀ ਤੋਂ ਹਾਰ ਮੰਨ ਜਾਂਦਾ ਹੈ। ਇਹ ਬਿਮਾਰੀ ਸਭ ਤੋਂ ਖਤਰਨਾਕ ਇਸੇ ਲਈ ਮੰਨੀ ਜਾਂਦੀ ਹੈ ਕਿਉਂਕਿ ਜੇ ਕੋਈ ਬੜਾ ਵੱਡਾ ਬੰਦਾ ਹੋਵੇ ਤੇ ਉਹਦੇ ਲਈ ਸਮਝਣਾ ਮੁਸ਼ਕਿਲ ਨਹੀਂ ਹੁੰਦਾ, ਉਹ ਫਿਰ ਵੀ ਟਾਈਮ ਕੱਟ ਲੈਂਦਾ ਹੈ। ਪਰ ਜੇ ਇੱਕ ਬੱਚਾ ਛੇ ਸਾਲ ਦੀ ਉਮਰ ਤੋਂ ਇਹ ਸੋਚੇ ਕਿ ਹੁਣ ਮੇਰੀ ਮੌਤ ਕਦੇ ਵੀ ਆ ਸਕਦੀ ਹੈ ਤੇ ਮੈਂ ਪੂਰਾ ਟਾਈਮ ਬੈੱਡ ਤੇ ਆ, ਕੋਈ ਇਹਨੂੰ ਮਦ ਇਹ ਸਾਰਾ ਤਰੀਕੇ ਨਾਲ ਬੱਚੇ ਦੇ ਮਸਲ ਖਰਾਬ ਹੋ ਜਾਂਦੇ, ਮਾਸਪੇਸ਼ੀ ਖਰਾਬ ਹੋ ਜਾਂਦੇ ਆ, ਬੱਚਾ ਬੈੱਡ ਤੇ ਆ ਜਾਂਦਾ ਹੈ। ਉਸੇ ਕਰਕੇ ਉਹ ਉਹਦੇ ਲਈ ਹੋਰ ਦੁਖਦਾਈ ਹੋ ਜਾਂਦਾ ਆ ਕਿਉਂਕਿ ਉਹ ਕੁਝ ਨਹੀਂ ਕਰ ਸਕਦਾ, ਉਹ ਲਾਚਾਰ ਆ, ਬਸ ਆਪਣੀ ਮੌਤ ਦਾ ਇੰਤਜ਼ਾਰ ਕਰ ਸਕਦਾ ਆ।
ਇਸ ਬਿਮਾਰੀ ਬਾਰੇ ਸਾਨੂੰ ਪਤਾ ਲੱਗਿਆ ਸੀ ਜਦੋਂ ਮੇਰਾ ਬੇਟਾ ਚਾਰ ਸਾਲ ਦਾ ਸੀ। ਇਹ ਤੁਰਦਾ ਬਹੁਤ ਵਿੰਗੇ ਤਰੀਕੇ ਨਾਲ ਹੀ। ਜਦੋਂ ਮੈਂ ਡਾਕਟਰ ਨੂੰ ਕਿਹਾ ਤੇ ਉਹਨਾਂ ਨੇ ਮੈਨੂੰ ਦੱਸਿਆ ਕਿ ਇਹ ਇਹਦੇ 'ਚ ਇੱਕ ਬਿਮਾਰੀ ਆ ਗਈ ਹੈ ਤੇ ਇਹ ਬਿਮਾਰੀ ਦਾ ਕੋਈ ਇਲਾਜ ਨਹੀਂ ਹੈਗਾ। ਫਿਰ ਜਦੋਂ ਮੈਨੂੰ ਇਹ ਪਤਾ ਲੱਗਿਆ, ਪਰ ਫਿਰ ਵੀ ਮੈਂ ਆਸਰਾ ਨਹੀਂ ਛੱਡਿਆ, ਮੈਂ ਹਮੇਸ਼ਾ ਕੋਸ਼ਿਸ਼ ਕਰਦੀ ਰਹੀ। ਮੈਨੂੰ ਸਾਰਿਆਂ ਨੇ, ਮੇਰੇ ਘਰਦਿਆਂ ਨੇ ਕਿਹਾ ਕਿ ਨਹੀਂ, ਵੱਡੇ ਤੋਂ ਵੱਡਾ ਇਲਾਜ ਆ ਗਿਆ ਹੈ ਤੇ ਦੁਨੀਆ ਤਰੱਕੀ ਕਰ ਰਹੀ ਹੈ, ਕੀ ਪਤਾ ਸਮਾਂ ਕਿੱਦਾਂ ਦਾ ਹੋਵੇ ਤੇ ਇਲਾਜ ਆ ਜਾਵੇ। ਅੱਜ ਚਾਰ ਸਾਲ ਬਾਅਦ ਮੈਨੂੰ ਇੱਕ ਉਮੀਦ ਦੀ ਕਿਰਨ ਵਿਖਾਈ ਦਿੱਤੀ ਹੈ, ਜਦੋਂ ਮੈਨੂੰ ਪਤਾ ਚੱਲਿਆ ਇਹਦਾ ਜੈਨੇਟਿਕ ਟਰੀਟਮੈਂਟ ਆ ਗਿਆ ਹੈ ਤੇ ਐਫ ਡੀ ਏ ਤੋਂ ਵੱਲੋਂ ਅਪਰੂਵਡ ਆ। ਤੇ ਮੈਂ ਡਾਕਟਰਾਂ ਨੂੰ ਪਤਾ ਕੀਤਾ ਤੇ ਆਪਣਾ ਏਮਸ ਜਿਹੜਾ ਵਰਲਡ ਦਾ ਹਸਪੀਟਲ ਆ, ਉਹਦੇ ਵਿੱਚ ਦੱਸਿਆ ਗਿਆ ਕਿ ਇਹ ਕਰੋੜਾਂ 'ਚ ਕੋਈ ਇੱਕ ਬੱਚਾ ਜਿਹਦਾ ਟਰੀਟਮੈਂਟ ਲਾਗੂ ਆ। ਪਰ ਇਹ ਇਸੇ ਲਈ ਵੀ ਹੈਗਾ ਕਿਉਂਕਿ ਇਹ ਬਾਹਰ ਫੋਰਨ ਕੰਟਰੀ 'ਚ ਇਹਦਾ ਖਰਚਾ ਤਿੰਨ ਪੁਆਇੰਟ ਦੋ ਮਿਲੀਅਨ ਡਾਲਰ ਯੂ ਐਸ ਡਾਲਰ ਹੈ, ਜਿਹੜਾ ਘਟਦਾ ਵੱਧਦਾ ਰਹਿੰਦਾ ਹੈ, ਤੇ ਆਪਾਂ ਲਗਭਗ ਲਾਈਏ ਤੇ ਸਤਾਈ ਕਰੋੜ ਰੁਪਇਆ ਇਸ ਟਰੀਟਮੈਂਟ ਦਾ ਪੂਰਾ ਖਰਚਾ ਹੈਗਾ। ਤੇ ਇਹ ਅਗਰ ਮੇਰੇ ਬੇਟੇ ਨੂੰ ਮਿਲਦਾ ਹੈ ਤੇ ਮੇਰਾ ਬੇਟਾ ਹਿੰਦੁਸਤਾਨ ਦਾ ਪਹਿਲਾ ਬੱਚਾ ਹੋਏਗਾ ਜਿਹੜਾ ਜਾ ਕੇ ਇਹ ਟਰੀਟਮੈਂਟ ਲੈ ਕੇ ਆਏਗਾ। ਨਾਲੇ ਇਹਦੇ ਡੈਡੀ ਫੌਜ 'ਚ ਆ ਤੇ ਆਪਾਂ ਫੌਜ ਵੱਲੋਂ ਵੀ ਬੜੀ ਮਦਦ ਮਿਲ ਰਹੀ ਆ, ਪਰ ਉਹ ਵੀ ਸਤਾਈ ਕਰੋੜ ਇੱਕ ਬੱਚੇ ਲਈ ਨਹੀਂ ਇਕੱਠਾ ਕਰ ਸਕਦੇ। ਤੇ ਇਸੇ ਕਰਕੇ ਆਪਾਂ ਇਹਦੇ ਲਈ ਕਰਾਊਡ ਫੰਡਿੰਗ ਕਰਾਈ ਹੈ ਇੰਪੈਕਟ ਗੁਰੂ ਤੇ ਕਿ ਵੱਧ ਤੋਂ ਵੱਧ ਹੋ ਸਕੇ ਮੇਰੇ ਦੇਸ਼ ਵਾਸੀ ਮੇਰੀ ਮਦਦ ਕਰਨਗੇ, ਮੇਰੇ ਭਰਾ, ਮੇਰੀ ਭੈਣਾਂ ਮੇਰੀ ਮਦਦ ਕਰਨਗੀਆਂ ਮੇਰੇ ਦੇਸ਼ ਤੋਂ ਕਿ ਇਹਦਾ ਇਲਾਜ ਹੋ ਸਕੇ।
ਤੁਸੀਂ ਦੱਸਿਆ ਡੁਸ਼ੈਨ ਮਸਕੂਲਰ ਡਿਸਟ੍ਰੋਫੀ, ਇਹ ਜਦੋਂ ਇਹ ਇਹ ਜਿਹੜੀ ਬਿਮਾਰੀ ਹੈ, ਤੁਸੀਂ ਦੱਸਿਆ ਕਿ ਇਹ ਪੰ- ਅਹ ਹਿੰਦੁਸਤਾਨ 'ਚ ਸ਼ਾਇਦ ਹੀ ਕਿਸੇ ਨੂੰ ਹੋਈ ਹੋਵੇ, ਪਹਿਲੀ ਬਿਮਾਰੀ ਹੈ। ਇਹਦੇ ਤੇ ਤੁਸੀਂ ਦੱਸਿਆ ਸਤਾਈ ਕਰੋੜ ਰੁਪਇਆ ਖਰਚ ਆਉਂਦਾ ਹੈ। ਇਲਾਜ ਇਹਦਾ ਸੰਭਵ ਹੈ? ਤੁਹਾਨੂੰ ਇਹ ਆਸ਼ਵਸਤ ਕਰਤਾ ਡਾਕਟਰਸ ਨੇ?
ਹਾਂਜੀ, ਇਹ ਐਕਚੁਅਲੀ ਹੁੰਦੀ ਤਾਂ ਹੈਗੀ ਹੈ, ਪਰ ਲੋਕਾਂ ਨੂੰ ਪਤਾ ਹੀ ਨਹੀਂ ਹੁੰਦਾ ਕਿ ਆਪਣੇ ਬੱਚੇ ਨੂੰ ਕੋਈ ਬਿਮਾਰੀ ਹੈ। ਇਸ ਬਾਰੇ ਜਦੋਂ ਮੈਨੂੰ ਪਤਾ ਲੱਗਿਆ ਹੀ ਇਹ ਕਿ ਇਹਨੂੰ ਇਹ ਬਿਮਾਰੀ ਹੈ ਤੇ ਮੈਂ ਵੀ ਹੈਰਾਨ ਸੀ ਕਿ ਕਿਹੋ ਜਿਹੀ ਬਿਮਾਰੀ ਹੈ, ਮੈਂ ਕਦੀ ਇਹਦੇ ਬਾਰੇ ਸੁਣਿਆ ਹੀ ਨਹੀਂ, ਕਿਉਂਕਿ ਬਹੁਤ ਘੱਟ ਕਈ ਬੱਚੇ ਇਦਾਂ ਦੇ ਹੁੰਦੇ ਜਿਹੜੀ ਛੇ ਸਾਲ ਦੀ ਉਮਰ 'ਚ ਬੈੱਡ ਤੇ ਆ ਜਾਂਦੇ, ਉਸ ਤੋਂ ਬਾਅਦ ਉਹਨਾਂ ਦੀ ਸੋਲਾਂ ਸਾਲ, ਕਿਸੇ ਦੀ ਸਤਾਰਾਂ ਸਾਲ 'ਚ ਮੌਤ ਹੋ ਜਾਂਦੀ। ਤੇ ਕਈ ਲੋਕਾਂ ਨੂੰ ਪਤਾ ਹੀ ਨਹੀਂ ਕਿ ਇਹ ਹੈਗਾ ਕੀ ਹੈ ਤੇ ਕਈ ਸਮਝ ਹੀ ਨਹੀਂ ਪਾਉਂਦੇ। ਇਸੇ ਲਈ ਮੈਂ ਪਹਿਲੇ ਇਹਦੇ ਬਾਰੇ ਸਟੱਡੀ ਕੀਤੀ। ਆਪਣੇ ਹਿੰਦੁਸਤਾਨ 'ਚ ਬਹੁਤ ਬੱਚੇ ਆ, ਦਸ ਹਜ਼ਾਰ 'ਚੋਂ ਇੱਕ ਬੱਚਾ ਹੈਗਾ ਜਿਹਨੂੰ ਇਹ ਬਿਮਾਰੀ ਹੈ, ਬਟ ਮੇਰੇ ਬੇਟੇ ਦੀ ਅਜੇ ਹਾਲਾਤ ਬਹੁਤ ਵਧੀਆ ਨੇ। ਡਾਕਟਰ ਕਹਿੰਦੇ ਆ ਇਹਦਾ ਜਿਹੜਾ ਆ ਸਕਿਪਿੰਗ ਐਕਸੋਨ ਦੀ, ਉਹ ਬਹੁਤ ਵੱਖਰੀ ਹੈ ਦੂਜੇ ਬੱਚਿਆਂ ਤੋਂ, ਇਸੇ ਕਰਕੇ ਇਸ ਇਸ ਦਾ ਇਲਾਜ ਹੋ ਸਕਦਾ ਆ। ਤੇ ਇਹ ਬਾਹਰ ਫੋਰਨ ਕੰਟਰੀ 'ਚ ਹੀ ਆਇਆ ਇਹਦਾ ਇਲਾਜ। ਇਹ ਪਹਿਲਾ ਬੱਚਾ ਹੋਏਗਾ ਜਿਹੜਾ ਇਹ ਫੋਰਨ ਕੰਟਰੀ ਤੋਂ ਇਹ ਇਲਾਜ ਲੈ ਕੇ ਆਏਗਾ।
ਓਕੇ, ਤੁਸੀਂ ਇਹਦੇ ਲਈ ਫੰਡਿੰਗ ਚਾਹੀਦੀ ਹੈ ਤਾਂ, ਕਿਉਂਕਿ ਤੁਸੀਂ ਦੱਸਿਆ ਕਿ ਤੁਹਾਡੇ ਹਸਬੰਡ ਆਰਮੀ ਦੇ ਆਫੀਸਰਸ ਨੇ, ਪਰ ਐਡੀ ਵੱਡੀ ਅਮਾਉਂਟ ਦੇ ਨਾਲ ਤੁਸੀਂ ਇਹਦੇ ਇਲਾਜ ਦੀ ਗੱਲ ਕਰ ਰਹੇ ਹੋ। ਗੁਹਾਰ ਤਾਂ ਤੁਸੀਂ ਜਨਤਾ ਨੂੰ ਹੀ ਲਗਾਓਗੇ, ਜਿਹੜੇ ਦਾਨੀ ਸੱਜਣ ਇਹਦਾ ਇਲਾਜ ਕਰਨਗੇ, ਕੁਝ ਸਰਕਾਰਾਂ ਨੂੰ ਕਹੋਗੇ। ਹੁਣ ਤੱਕ ਜੇ ਕੋਈ ਇਹੋ ਜਿਹਾ ਤੁਸੀਂ ਸ਼ੁਰੂ ਕੀਤਾ ਹੈ ਕਿ ਕੋਈ ਇਹਦਾ ਅਕਾਊਂਟ ਖੁਲਵਾਇਆ ਹੋਵੇ ਜਿਹਦੇ 'ਚ ਲੋਕੀ ਪੈਸੇ ਪਾਉਂਦੇ ਹੋਣ, ਜਾਂ ਹੁਣ ਤੱਕ ਕੀ ਕਿੰਨੇ ਕੁ ਪੈਸੇ ਤੁਹਾਡੇ ਕੋਲ ਇਕੱਠੇ ਹੋ ਗਏ ਨੇ, ਕਿੰਨੇ ਕੁ ਬੈਲੈਂਸ ਹੈਗੇ ਨੇ?
ਜਦੋਂ ਸਾਨੂੰ ਪਤਾ ਲੱਗਿਆ ਸੀ ਤੇ ਅਸੀਂ ਵੀ ਸੋਚਿਆ ਕਿ ਸਤਾਈ ਕਰੋੜ ਤੇ ਨਾਰਮਲ ਅਕਾਊਂਟ 'ਚ ਨਹੀਂ ਪੈ ਸਕਦਾ ਸੀ ਬੈਂਕ ਬਾਰੇ, ਕਿਉਂਕਿ ਸਾਨੂੰ ਕੋਈ ਨੌਲੇਜ ਹੀ ਨਹੀਂ, ਕਦੀ ਕਦੀ ਇਸ ਗੱਲ 'ਚ ਪਏ ਹੀ ਨਹੀਂ। ਪਰ ਸਾਡੀ ਕਿਸੇ ਨੇ ਮਦਦ ਕੀਤੀ, ਉਹਨਾਂ ਨੇ ਵੀ ਆਪਣੇ ਬੱਚੇ ਲਈ ਸੋਲਾਂ ਕਰੋੜ ਇਕੱਠਾ ਕੀਤਾ ਸੀ ਤੇ ਉਹਨਾਂ ਨੇ ਤਿੰਨ ਮਹੀਨੇ 'ਚ ਸੋਲਾਂ ਕਰੋੜ ਕਰ ਲਿਆ। ਉਹਨਾਂ ਨੇ ਸਾਨੂੰ ਗਾਈਡ ਕੀਤਾ, ਉਹਨਾਂ ਨੇ ਸਾਨੂੰ ਇੰਪੈਕਟ ਗੁਰੂ ਬਾਰੇ ਦੱਸਿਆ, ਉਹਨਾਂ ਨੇ ਸਾਨੂੰ ਉਹਨਾਂ ਨਾਲ ਮਿਲਾਇਆ। ਬੱਚੇ ਦਾ ਅਕਾਊਂਟ ਇੰਪੈਕਟ ਗੁਰੂ 'ਚ ਖੁੱਲਿਆ ਹੈ। ਇਹ ਕਰਾਊਡ ਫੰਡਿੰਗ ਹੁੰਦੀ ਹੈ, ਇਹ 'ਚ ਕੋਈ ਵੀ ਜਾ ਕੇ ਉਹ 'ਚ ਫੰਡ ਪਾ ਸਕਦਾ, ਸਕੈਨ ਦੇ ਥਰੂ, ਅਕਾਊਂਟ ਦੇ ਥਰੂ, ਲਿੰਕ ਦੇ ਥਰੂ, ਕਿਸੇ 'ਚ ਵੀ ਪਾ ਸਕਦਾ। ਤੇ ਸਭ ਤੋਂ ਵੱਡੀ ਗੱਲ ਇਹ ਹੈ ਕਿ ਇਹ ਵਰਲਡ ਵਾਈਡ ਲਾਈਵ ਚੱਲ ਰਹੀ ਹੈ। ਜਿਹੜਾ ਬੰਦਾ ਪੈਸੇ ਪਾਏਗਾ, ਉਹਦੇ ਪੰਜ ਮਿੰਟ ਬਾਅਦ ਹੀ ਉਹਨੂੰ ਆਪਣਾ ਵਿਖਾਈ ਦੇ ਜਾਏਗਾ ਕਿ ਮੈਂ ਇੰਨੇ ਪੈਸੇ ਪਾਏ ਆ। ਉਹ ਦੇਖ ਸਕਦਾ ਕਿ ਮੈਂ ਪੈਸੇ ਪਾਏ ਆ। ਨਾਲੇ ਇਹ ਪੈਸੇ ਸਾਨੂੰ ਨਹੀਂ ਮਿਲਣਗੇ, ਜਦੋਂ ਪੈਸਾ ਇਕੱਠਾ ਹੋ ਜਾਏਗਾ ਇਹ ਸਿੱਧਾ ਬੱਚੇ ਲਈ ਫੋਰਨ ਕੰਟਰੀ ਜਿੱਥੋਂ ਇਲਾਜ ਆਉਣਾ ਉਸੇ ਅਕਾਊਂਟ 'ਚ ਜਾਏਗਾ। ਤੇ ਇਸ 'ਚ ਸਾਡਾ ਕੋਈ ਮਤਲਬ ਕੋਈ ਲਿੰਕ ਨਹੀਂ ਹੋਏਗਾ ਕਿ ਹਾਂ ਕਈ ਫਰਾਡ ਹੁੰਦੇ ਆ, ਕਈ ਅੱਜ ਕੱਲ੍ਹ ਲੋਕਾਂ ਨੇ ਇੰਨਾ ਫਰਾਡ ਹੋ ਗਿਆ ਕਿ ਕਈ ਸਾਨੂੰ ਫੋਨ ਕਰਕੇ ਵਾਰ-ਵਾਰ ਪੁੱਛਦੇ ਆ ਕਿ ਇਹ ਸੱਚੀ ਆ, ਕਿਉਂਕਿ ਮੈਂ ਜਾਣਦੀ ਆ ਕਿ ਇਹ ਚੀਜ਼ਾਂ ਗਲਤ ਵੀ ਆਈਆਂ ਨੇ। ਪਰ ਜਿਹੜਾ ਇੰਪੈਕਟ ਗੁਰੂ ਦਾ ਤੇ ਜਿਹੜਾ ਫੋਨ ਨੰਬਰ ਆਪਾਂ ਫਲੈਸ਼ ਕਰਾ ਰਹੇ ਆ, ਉਹ ਮੇਰਾ ਆਪ ਦਾ ਫੋਨ ਨੰਬਰ ਹੈ। ਜਿਹਨੂੰ ਕੋਈ ਡਾਊਟ ਹੈ, ਕਿਸੇ ਨੂੰ ਕੁਝ ਨਹੀਂ ਪਤਾ ਲੱਗ ਰਿਹਾ, ਉਹ ਮੈਨੂੰ ਪਤਾ ਕਰ ਸਕਦੇ, ਫੋਨ ਕਰ ਸਕਦੇ ਆ। ਕਈਆਂ ਨੇ ਇਹ ਬੱਚੇ ਨਾਲ ਜਦੋਂ ਬੱਚਿਆਂ ਦੇ ਬਾਰੇ ਪਤਾ ਲੱਗਿਆ ਸੀ ਤਾਂ ਕਈਆਂ ਨੇ ਮੈਨੂੰ ਵੀਡੀਓ ਕਾਲ ਕਰਕੇ ਬੱਚੇ ਨੂੰ ਵੀ ਵਿਖਾਉਣ ਨੂੰ ਕਿਹਾ ਤੇ ਆਪਾਂ ਬੱਚੇ ਨੂੰ ਵੀ ਵਿਖਾਇਆ ਕਿ ਆਹ ਬੱਚਾ ਆ ਸਾਡਾ। ਬਸ ਇਹ ਗੱਲ ਹੈ ਕਿ ਮੈਂ ਆਪਣੇ ਬੱਚੇ ਨੂੰ ਹਜੇ ਇਸ ਬਾਰੇ ਕੁਝ ਦੱਸਿਆ ਨਹੀਂ, ਕਿਉਂਕਿ ਇਹ ਤੇ ਬੱਚਾ ਆ, ਜੇ ਇਹਨੂੰ ਇਸ ਬਿਮਾਰੀ ਪਤਾ ਚੱਲ ਲੱਗ ਗਿਆ ਤੇ ਇਹਨੇ ਤਾਂ ਆਸਰਾ ਛੱਡ ਦੇਣਾ। ਇਹਨੂੰ ਆਪਾਂ ਇਹ ਕਹਿੰਦੇ ਆ ਕਿ ਆਪਾਂ ਲੋਕਾਂ ਦੀ ਮਦਦ ਮਦਦ ਕਰ ਰਹੇ ਹਾਂ, ਸੇਵਾ ਕਰ ਰਹੇ ਹਾਂ। ਤੇ ਇਹਦਾ ਦਿਲ ਬਹੁਤ ਵੱਡਾ ਇਹ ਹੈ, ਕਹਿੰਦਾ ਨਹੀਂ ਮੈਂ ਸਾਰਿਆਂ ਲਈ, ਜਦੋਂ ਮੈਂ ਫੌਜੀ ਬਣ ਗਿਆ, ਜਿੱਦਾਂ ਮੇਰੇ ਡੈਡੀ ਫੌਜੀ ਹੈ, ਮੇਰੇ ਦਾਦੂ ਫੌਜੀ ਹੈ, ਮੇਰੇ ਨਾਨੂ ਫੌਜੀ, ਮੇਰਾ ਸਾਰਾ ਪਰਿਵਾਰ ਫੌਜ 'ਚ ਆ। ਪੀੜ੍ਹੀਆਂ ਤੋਂ ਪੀੜ੍ਹੀਆਂ। ਮੇਰੇ ਦਾਦਾ ਸਹੁਰਾ ਜੀ ਨੇ ਤੇ ਲੜਾਈ 'ਚ ਵੀ ਸ਼ਾਮਿਲ ਹੋ ਕੇ ਆਪਣੇ ਦੇਸ਼ ਦਾ ਨਾਂ ਰੌਸ਼ਨ ਕੀਤਾ ਆ। ਪਰ ਅਸੀਂ ਉਸ ਟਾਈਮ ਤੇ ਸਿਰਫ ਆਪਣੇ ਦੇਸ਼ ਲਈ ਕੀਤਾ ਆ। ਅੱਜ ਪਹਿਲੀ ਵਾਰੀ, ਕਿਉਂਕਿ ਮੈਨੂੰ ਪਤਾ ਹੈ ਸਤਾਈ ਕਰੋੜ ਕਿਸੇ ਵੀ ਆਮ ਬੰਦੇ ਲਈ ਤੇ ਹੈਗਾ ਹੀ ਨਹੀਂ, ਪਰ ਉਹ ਸੋਚਿਆ ਜਾਵੇ ਤੇ ਆਮ ਬੰਦੇ ਹੀ ਤੇ ਆਪਾਂ ਦੇਸ਼ ਦੀ ਜਨਸੰਖਿਆ ਹੈਗੇ ਆ। ਤੇ ਅਗਰ ਕੋਈ ਵੀ ਥੋੜੀ ਥੋੜੀ, ਕਈ ਲੋਕਾਂ ਨੇ ਮਦਦ ਕੀਤੀ, ਮੈਂ ਥੋੜੀ ਵੀ ਨਹੀਂ ਕਵਾਂਗੀ। ਜਿੱਦਾਂ ਇੱਕ ਬਜ਼ੁਰਗ ਦੰਪਤੀ ਹੀ, ਉਹਨਾਂ ਨੇ ਸਾਨੂੰ ਫੋਨ ਕੀਤਾ ਕਿ ਅਸੀਂ ਆਨਲਾਈਨ ਤੇ ਚਲਾਉਂਦੇ ਨਹੀਂ, ਪਰ ਆਪਾਂ ਤੁਹਾਨੂੰ ਦੇਣਾ ਚਾਹੁੰਦੇ ਹਾਂ। ਆਪਾਂ ਉਹਨਾਂ ਦੇ ਘਰ ਗਏ, ਉਹਨਾਂ ਨੇ ਸਾਨੂੰ ਪੰਜਾਹ ਹਜ਼ਾਰ ਰੁਪਇਆ ਮਦਦ ਕੀਤੀ। ਉਸੇ ਟਾਈਮ ਉਹਨਾਂ ਦੇ ਸਾਹਮਣੇ ਅਸੀਂ ਉਹ ਪੰਜਾਹ ਹਜ਼ਾਰ ਉਹਨਾਂ ਦੇ ਬੱਚੇ ਦੇ ਖਾਤੇ 'ਚ ਪਾ ਕੇ ਉਹਨਾਂ ਨੂੰ ਵਿਖਾਇਆ। ਤੇ ਇਹ ਮੈਂ ਧੰਨਵਾਦ ਕਰਦੀ ਹਾਂ ਬਹੁਤ ਲੋਕਾਂ ਦਾ ਜਿਨ੍ਹਾਂ ਨੇ ਮੈਨੂੰ ਆਸਰਾ ਦਿੱਤਾ। ਕਈਆਂ ਨੇ ਮੈਨੂੰ ਫੋਨ ਕਰਕੇ ਦਿਲਾਸਾ ਵੀ ਦਿੱਤਾ ਕਿ ਬੇਟਾ ਤੂੰ ਚਿੰਤਾ ਨਾ ਕਰ, ਆ ਬੱਚਾ ਸਾਡਾ ਆ ਤੇ ਬੱਚਾ ਜ਼ਰੂਰ ਠੀਕ ਹੋਏਗਾ। ਤੇ ਮੈਨੂੰ ਉਸੇ ਪਹਿਲਾਂ ਡਰ ਲੱਗਦਾ ਸੀ, ਰਾਤ ਰਾਤ ਮੈਂ ਉੱਠ ਕੇ ਬਹਿ ਜਾਂਦੀ ਕਿ ਕਿ ਮੇਰੇ ਬੱਚੇ ਦਾ ਇਲਾਜ ਹੋਏਗਾ ਵੀ ਕਿ ਨਹੀਂ ਹੋਏਗਾ, ਜਾਂ ਮੈਂ ਗਲਤੀ ਤੇ ਨਹੀਂ ਕਰਤੀ ਆ ਕਿ ਸਤਾਈ ਕਰੋੜ ਲੋਕੀ ਕਹਿਣਗੇ ਕਿੱਦਾਂ ਕਰੇਗੀ ਇਹ। ਪਰ ਜਦੋਂ ਲੋਕਾਂ ਨੇ ਮੈਨੂੰ ਦੱਸਿਆ, ਸਾਰਿਆਂ ਨੇ ਮੈਨੂੰ ਸਹਾਰਾ ਦਿੱਤਾ, ਤੇ ਮੈਂ ਅੱਜ ਆਪਣੇ ਬੱਚੇ ਨੂੰ ਵੇਖਦੀ ਆ ਤੇ ਕਈ ਵਾਰੀ ਸੋਚਦੀ ਹਾਂ, ਨਹੀਂ, ਮੈਂ ਇੱਕ ਮਾਂ ਆ, ਮੈਂ ਨਹੀਂ ਛੱਡਣਾ ਆਸਰਾ, ਜੋ ਮਰਜ਼ੀ ਹੋ ਜੇ ਮੈਂ ਕਰਕੇ ਵਿਖਾਊਂਗੀ ਤੇ ਮੈਂ ਆਪਣੇ ਬੱਚੇ ਨੂੰ ਠੀਕ ਕਰਾਂਗੀ ਤੇ ਇਲਾਜ ਕਰਕੇ ਲੈ ਕੇ ਆਊਂਗੀ। ਇਸ ਸਹੀ।
ਹਿੰਦੁਸਤਾਨ ਇੱਕ ਅਜਿਹਾ ਕੰਟਰੀ ਹੈਗਾ ਕਿ ਅਸੀਂ ਇੱਕ ਦੂਸਰੇ ਦੀ ਮਦਦ ਕਰਨੇ ਆ, ਹਰ ਕੋਈ ਇਨਸਾਨ ਮਦਦ ਕਰਦਾ ਹੈ। ਕਈ ਐਨ ਜੀ ਓਜ਼ ਨੇ, ਕਈ ਸੰਸਥਾਵਾਂ ਇਹੋ ਜਿਹੀਆਂ ਨੇ, ਜੇ ਜ਼ਿਆਦਾ ਦੂਰ ਨਾ ਜਾਈਏ ਤਾਂ ਸਾਡੇ ਸ- ਸੰਸਥਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ, ਹੋਰ ਵੀ ਅਜਿਹੀਆਂ ਸੰਸਥਾਵਾਂ ਨੇ ਜਿਹੜੀਆਂ ਇਸ ਮਾਮਲੇ ਦੇ ਵਿੱਚ ਹੈਲਪ ਕਰਵਾਉਣ ਲਈ ਤਿਆਰ ਹੈ। ਤੁਸੀਂ ਉਹਨਾਂ ਨੂੰ ਵੀ ਕੁਝ ਕਹਿਣਾ ਚਾਹੋਗੇ?
ਬਸ ਹੱਥ ਜੋੜ ਕੇ ਬੇਨਤੀ ਆ, ਮੇਰੇ ਸਹੁਰਾ ਸਾਹਿਬ ਨੇ ਵੀ ਅੰਮ੍ਰਿਤ ਛਕਿਆ, ਮੇਰੀ ਸੱਸ ਨੇ ਵੀ ਅੰਮ੍ਰਿਤ ਛਕਿਆ। ਆਪਾਂ ਦਿਲੋਂ ਆਪਣੇ ਬਾਬਾ ਜੀ ਨੂੰ ਮੰਨਦੇ, ਬਾਬਾ ਦੀਪ ਸਿੰਘ ਨੂੰ, ਆਪਣੇ ਗੁਰਦੁਆਰੇ ਨੂੰ, ਗੋਲਡਨ ਟੈਂਪਲ ਨੂੰ, ਸਾਰਿਆਂ ਨੂੰ। ਤੇ ਇਹ ਤੇ ਸਾਡੇ ਰੱਬ ਨੇ, ਰੱਬ ਵੱਲੋਂ ਗੁਰੂ ਦੀ ਨਗਰੀ, ਮੇਰਾ ਬੱਚਾ ਗੁਰੂ ਦੀ ਨਗਰੀ ਜੰਮਿਆ ਹੈ, ਅੰਮ੍ਰਿਤਸਰ ਹੀ ਜੰਮਿਆ ਹੈ। ਤੇ ਮੈਨੂੰ ਲੱਗਦਾ ਕਿ ਮੈਂ ਹੱਥ ਜੋੜ ਕੇ ਜੇ ਬੇਨਤੀ ਕਰਾਂਗੀ ਤੇ ਲੋਕਾਂ ਕੋਲ ਪਹੁੰਚੇਗਾ। ਮੇਰੀ ਇੰਨੀ ਪਹੁੰਚ ਨਹੀਂ ਕਿ ਮੈਂ ਕਿਸੇ ਕੋਲ ਜਾ ਸਕਾਂ, ਕਿਉਂਕਿ ਮੈਨੂੰ ਇਸ ਬਾਰੇ ਕੁਝ ਨਹੀਂ ਪਤਾ। ਪਰ ਪਲੀਜ਼ ਜੇ ਤੁਸੀਂ ਇਹ ਵੀਡੀਓ ਵੇਖ ਰਹੇ ਹੋ ਤੇ ਮੇਰੇ ਛੋਟੇ ਜਿਹੇ ਬੱਚੇ ਦੀ ਮਦਦ ਕਰ ਦਿਓ, ਕਿਉਂਕਿ ਮੇਰੇ ਲਈ ਮੇਰੀ ਜ਼ਿੰਦਗੀ ਮੇਰਾ ਬੱਚਾ ਹੀ ਹੈ। ਮੈਨੂੰ ਮੈਨੂੰ ਸੱਚੀ ਨਹੀਂ ਪਤਾ ਜਦੋਂ ਇਹ ਨਹੀਂ ਹੋਏਗਾ ਤੇ ਮੈਨੂੰ ਸਾਹ ਆਏਗਾ ਦੂਜਾ ਕਿ ਨਹੀਂ ਆਏਗਾ, ਕਿਉਂਕਿ ਇਹ ਤੋਂ ਬਗੈਰ ਮੈਂ ਕੁਝ ਸੋਚਿਆ ਹੀ ਨਹੀਂ ਕਦੀ ਜ਼ਿੰਦਗੀ 'ਚ। ਇਹਦੇ ਲਈ ਸੁਪਨੇ ਬਹੁਤ ਵੱਡੇ ਵੱਡੇ ਆ ਮੇਰੇ ਕਿ ਇਹਨੂੰ ਫੌਜੀ ਬਣਾਵਾਂਗੀ, ਇਹ ਵੀ ਦੇਸ਼ ਦੀ ਰੱਖਿਆ ਕਰੇਗਾ, ਮੇਰਾ ਨਾਂ ਰੌਸ਼ਨ ਕਰੇਗਾ। ਤੇ ਪਲੀਜ਼ ਜੇ ਕਰ ਸਕਦੇ ਹੋ ਤਾਂ ਮੇਰੇ ਬੱਚੇ ਨੂੰ ਬਚਾ ਲਓ, ਥੋੜੀ ਮਦਦ ਹੀ ਸਹੀ ਪਰ ਕਰ ਦੋ, ਪਰ ਮੇਰੇ ਬੱਚੇ ਨੂੰ ਬਚਾ ਲਓ। ਬਸ ਇਹ ਤੋਂ ਵੱਧ ਮੈਂ ਕਿਸੇ ਨੂੰ ਕੁਝ ਨਹੀਂ ਕਹਿਣਾ ਚਾਹੁੰਦੀ।
ਜਿਹੜਾ ਤੁਹਾਡੇ ਅਕਾਊਂਟ ਇੰਪੈਕਟ ਗਰੁੱਪ ਵੱਲੋਂ ਤੁਹਾਡਾ ਖੋਲ੍ਹਿਆ ਗਿਆ, ਉਹਦੇ ਬਾਰੇ ਕੁਝ ਦੱਸ ਦਿਓ ਕਿ ਆਨਲਾਈਨ ਜਿਹੜੇ ਦੇਖਦੇ ਰਹੇ ਪਏ ਨੇ, ਉਸ ਅਕਾਊਂਟ ਦੇ ਵਿੱਚ ਤੁਹਾਡੇ ਜੇ ਕੋਈ ਮਦਦ ਕਰਨਾ ਚਾਹੇ ਤੇ ਪੈਸੇ ਪਾ ਦੇਵੇ।
ਇਹਦਾ ਸਕੈਨਰ ਵੀ ਹੈ, ਇਹਦੇ ਲਈ ਲਿੰਕ ਵੀ ਹੈਗਾ ਤੇ ਬੈਂਕ ਅਕਾਊਂਟ ਦੀ ਸਾਰੀ ਡਿਟੇਲ ਹੈਗੀ ਹੈ ਜਿਹੜੀ ਆਪਾਂ ਤੁਹਾਨੂੰ ਦੇ ਰਹੇ ਹਾਂ। ਤੇ ਇਹਦੇ 'ਚ ਨੰਬਰ ਵੀ ਦਿੱਤਾ ਹੈ, ਮੇਰਾ ਆਪ ਦਾ ਪਰਸਨਲ ਨੰਬਰ ਹੈ। ਜੇ ਕਿਸੇ ਨੂੰ ਲੱਗਦਾ ਹੈ ਕਿ ਉਹ ਆਨਲਾਈਨ ਨਹੀਂ ਪਾ ਸਕਦੇ, ਕਿਉਂਕਿ ਕਈ ਲੋਕੀ ਹੈਗੇ ਆ ਜਿਹੜੀ ਸੇਵਾ ਕਰਦੇ ਪਰ ਉਹਨਾਂ ਨੂੰ ਆਨਲਾਈਨ ਨਹੀਂ ਆਉਂਦਾ ਕਰਨਾ, ਉਹ ਸਾਨੂੰ ਫੋਨ ਕਰਨ, ਅਸੀਂ ਸਾਹਮਣੇ ਉਹਨਾਂ ਦੇ ਵੀਡੀਓ ਬਣਾ ਕੇ ਉਹਨਾਂ ਦੇ ਸਾਹਮਣੇ ਪੈਸੇ ਬੱਚੇ ਦੇ ਖਾਤੇ 'ਚ ਪਾ ਕੇ ਉਹਨਾਂ ਨੂੰ ਵਿਖਾਉਂਦੇ ਆ ਕਿ ਆਹ ਵੇਖ ਲਓ, ਤੁਹਾਡੇ ਪੈਸੇ ਪੈ ਗਏ ਆ। ਜੇ ਕੋਈ ਵੇਖੇਗਾ ਤਾਂ ਉਹ 'ਚ ਵੇਖ ਤੁਸੀਂ ਵੇਖੋਗੇ ਕਿ ਕਈਆਂ ਨੇ ਪੰਜਾਹ ਹਜ਼ਾਰ ਵੀ ਪਾਇਆ, ਕਿਸੇ ਨੇ ਪੱਚੀ ਵੀ ਪਾਇਆ। ਕਈ ਸਾਡੇ ਅਫਸਰ ਹੈਗੇ ਫੌਜ ਦੇ, ਜਦੋਂ ਉਹਨਾਂ ਨੂੰ ਪਤਾ ਲੱਗਿਆ ਕਿ ਮੇਰੇ ਬੱਚੇ ਨੂੰ ਇੰਨੀ ਵੱਡੀ ਹੈ ਤਾਂ ਉਹਨਾਂ ਨੇ ਉਸੇ ਟਾਈਮ ਵੀਹ ਵੀਹ ਹਜ਼ਾਰ ਵੀ ਪਾਇਆ। ਤੇ ਕਈ ਕਈਆਂ ਨੇ ਇੰਨਾ ਮੇਰੀ ਮਦਦ ਕੀਤੀ ਕਿ ਇਹਨੇ ਦਸ ਰੁਪਏ ਵੀ ਪਾਏ ਆ। ਮੇਰੇ ਲਈ ਉਹ ਵੀ ਰੱਬ ਹੀ ਆ, ਮੇਰੇ ਲਈ ਉਹ ਰੱਬ ਹੈ ਜਿਹਨੇ ਮੈਨੂੰ ਸੋਚਿਆ ਤੇ ਸਹੀ ਕਿ ਹਾਂ ਵੀ ਇਹਦੀ ਮਦਦ ਕਰਨੀ ਹੈ। ਤੇ ਮੈਨੂੰ ਪੈਸੇ ਦਾ ਉਹ ਨਹੀਂ ਹੈ ਕਿ ਕੋਈ ਕਿੰਨੇ ਪੈਸੇ ਪਾ ਰਿਹਾ, ਬਸ ਪਾਏ, ਰੁਕੇ ਨਾ। ਤੁਸੀਂ ਆਪ ਵੇਖੋ, ਸਤਾਈ ਕਰੋੜ ਬਹੁਤ ਵੱਡਾ ਰਕਮ ਆ ਤੇ ਅਜੇ ਮੈਂ ਸੱਤ ਲੱਖ ਤੇ ਪਹੁੰਚੀ ਆ।
ਕਈ ਕਹਿੰਦੇ ਆ ਕਿ ਤਿੰਨ ਮਹੀਨੇ 'ਚ ਹੋ ਜਾਂਦਾ, ਦੋ ਮਹੀਨੇ 'ਚ ਹੋ ਜਾਂਦਾ। ਮੈਂ ਮੈਨੂੰ ਨਹੀਂ ਪਤਾ ਕਿਹਦੇ ਕੋਲ ਜਾਣਾ ਆ। ਜੇ ਕੋਈ ਇਸ ਵੀਡੀਓ ਨੂੰ ਵੇਖ ਰਿਹਾ ਆ ਤਾਂ ਜੇ ਉਹ ਮੈਨੂੰ ਕਹਿਣਗੇ ਨਾ ਤਾਂ ਮੈਂ ਕੁਝ ਵੀ ਕਰ ਲੂੰ, ਪਰ ਬਸ ਮੇਰੇ ਬੱਚੇ ਦੀ ਮਦਦ ਕਰ ਦਿਓ, ਬਸ ਮੇਰੇ ਬੱਚੇ ਨੂੰ ਬਚਾ ਲਓ।
ਤੁਸੀਂ ਆਪਣਾ phone number, account number clear ਇਹਦੇ ਚ ਸ਼ੇਅਰ ਕਰੋਗੇ ਕਿ ਲੋਕਾਂ ਨੂੰ ਪਤਾ ਲੱਗ ਸਕੇ?
ਹਾਂਜੀ, ਜ਼ਰੂਰ, ਇੱਕ ਮਿੰਟ। ਇਹਦੇ ਵਿੱਚ ਸਕੈਨਰ, ਬੱਚੇ ਦੀ ਫੋਟੋ ਤੇ ਬੱਚੇ ਦਾ ਅਕਾਊਂਟ ਸਭ ਕੁਝ ਹੈਗਾ ਤੇ ਨਾਲੇ ਮੇਰਾ ਨੰਬਰ ਨੌਂ ਅੱਠ ਇੱਕ ਪੰਜ ਦੋ ਅੱਠ ਜ਼ੀਰੋ ਤਿੰਨ ਛੇ ਅੱਠ ਆ ਤੇ ਜੇ ਤੁਸੀਂ ਕਹੋਗੇ ਤੇ ਇਸ ਵੀਡੀਓ ਨਾਲ, ਨਿਊਜ਼ ਨਾਲ ਅਸੀਂ ਉਹ ਨੰਬਰ ਵੀ ਲਵਾ ਦਾਂਗੇ। ਕਿਸੇ ਨੂੰ ਵੀ ਕੋਈ ਡਾਊਟ ਹੈ ਅਕਾਊਂਟ ਨੂੰ ਲੈ ਕਰ, ਕੁਝ ਵੀ ਲੈ ਕਰ, ਜੇ ਉਹ ਸਕੈਨਰ ਨੂੰ ਸਕੈਨ ਕਰਨਗੇ, ਆਟੋਮੈਟਿਕਲੀ ਤੁਸੀਂ ਇੰਪੈਕਟ ਗੁਰੂ ਦੇ ਪੇਜ ਤੇ ਪਹੁੰਚ ਜਾਓਗੇ ਤੇ ਇਹ 'ਚ ਕੋਈ ਵੀ ਆ ਕੇ ਕੋਈ ਫਰਾਡ ਨਹੀਂ ਕਰ ਸਕਦਾ, ਕੁਝ ਨਹੀਂ ਕਰ ਸਕਦਾ। ਇਹ 'ਚੋਂ ਪੈਸੇ ਕਿਤੇ ਨਹੀਂ ਜਾ ਸਕਦੇ। ਇਸੇ ਲਈ ਬਹੁਤ ਵੱਡੇ ਪਲੇਟਫਾਰਮ ਤੇ ਕਰਾਊਡ ਫੰਡਿੰਗ ਕਰਾਉਂਦੇ, ਕਈ ਲੋਕਾਂ ਦੀ ਕਰਾਉਂਦੇ ਆ। ਤੇ ਬਸ ਮੈਂ ਇਹੀ ਕਹੂੰਗੀ ਕਿ ਅੱਜ ਮੈਂ ਅਹੀ ਫੌਜ ਦੀ ਸੇਵਾ ਕੀਤੀ ਹੈ, ਪਰ ਅਹੀ ਫੌਜ ਦੀ ਸੇਵਾ ਇਸ ਦਿਲ ਨੂੰ ਨਹੀਂ ਕੀਤੀ ਕਿ ਕੋਈ ਸਾਡੀ ਮਦਦ ਕਰੇ, ਪਰ ਅੱਜ ਸੱਚੀ ਮੈਨੂੰ ਬਹੁਤ ਜ਼ਰੂਰਤ ਹੈ। ਮੇਰਾ ਬੱਚਾ ਬਚ ਜਾਵੇ, ਉਹ ਤੋਂ ਜ਼ਿਆਦਾ ਮੈਨੂੰ ਕੁਝ ਨਹੀਂ ਚਾਹੀਦਾ। ਬਸ ਬਸ ਮੈਂ ਬਸ ਇੰਨਾ ਹੀ ਕਹੂੰਗੀ, ਜਿੰਨਾ ਹੋ ਸਕੇ ਮੇਰੀ ਮਦਦ ਕਰੋ। ਜਿਹੜੇ ਆਪਣੇ ਭੈਣ ਭਰਾ ਬਾਹਰ ਦੇਸ਼ 'ਚ ਵੀ ਰਹਿੰਦੇ ਆ, ਉਹ ਵੀ ਮੇਰੀ ਮਦਦ ਕਰ ਸਕਦੇ ਆ, ਉਹ ਵੀ ਮੇਰੀ ਮਦਦ ਕਰੋ, ਪਲੀਜ਼ ਮੇਰੀ ਮਦਦ ਕਰੋ। ਇਹ ਸੋਚੋ ਕਿ ਜਦੋਂ ਇੱਕ ਵਾਰੀ ਆਪਣੇ ਬੱਚੇ ਵੱਲ ਵੇਖਿਓ, ਫਿਰ ਮੈਨੂੰ ਮੇਰੇ ਬਾਰੇ ਸੋਚਿਓ ਕਿ ਜਦੋਂ ਇੱਕ ਮਾਂ ਨੂੰ ਪਤਾ ਚੱਲ ਜਾਂਦਾ ਹੈ ਕਿ ਮੇਰੇ ਬੱਚੇ ਲਈ ਸਿਰਫ ਇੰਨੇ ਸਾਲ ਬਚੇ, ਤੇ ਉਸ ਮਾਂ ਦਾ ਦਿਨ ਰਾਤ ਕਿੱਦਾਂ ਨਿਕਲਦਾ। ਕਦੀ ਸੋ ਹੋਸ਼ ਹੀ ਨਹੀਂ ਹੁੰਦੀ, ਖਾਣ ਦੀ ਨਹੀਂ, ਪੀਣ ਦੀ ਨਹੀਂ। ਬਸ ਕਈ ਤੇ ਵਾਰੀ ਸੋਚ ਸੋਚ ਹੀ ਡੁੱਬ ਜਾਂਦੀ ਕਿ ਹੋਏਗਾ, ਨਹੀਂ ਹੋਏਗਾ, ਕੀ ਹੋਏਗਾ, ਕਿੱਦਾਂ ਹੋਏਗਾ। ਤੇ ਹੁਣ ਜੇ ਮੈਨੂੰ ਉਮੀਦ ਮਿਲੀ ਹੈ ਤੇ ਬਸ ਮੇਰੀ ਉਮੀਦ ਪੂਰੀ ਕਰ ਦਿਓ।
ਸੋ ਲਾਚਾਰ ਮਾਂ ਦਾ ਇੱਕ ਰਿਕੁਐਸਟ ਹੈ ਉਸ ਜਨਤਾ ਨੂੰ, ਐਨ ਜੀ ਓਜ਼ ਨੂੰ, ਦਾਨੀ ਸੱਜਣਾ ਨੂੰ ਕਿ ਅੱਠ ਸਾਲ ਦੇ ਬੱਚੇ ਨੂੰ ਜੀਵਨ ਮਿਲਦਾ ਮਿਲਣ ਦੀ ਉਮੀਦ ਮਿਲੀ ਹੋਈ ਹੈ, ਜਿਹਦੇ ਜੀਵਨ ਦੇ ਉੱਤੇ, ਉਮੀਦ ਦੇ ਉੱਤੇ ਸਤਾਈ ਕਰੋੜ ਰੁਪਇਆ ਖਰਚ ਹੋ ਸਕਦਾ ਹੈ। ਸੋ ਇੱਕ ਉਮੀਦ ਜਾਗੀ ਹੋਈ ਹੈ ਤੇ ਉਹ ਉਮੀਦ ਤਦ ਹੀ ਪੂਰੀ ਹੋ ਸਕਦੀ ਜਦ ਉਹਨਾਂ ਕੋਲ ਸਤਾਈ ਕਰੋੜ ਰੁਪਇਆ ਇਕੱਠਾ ਹੋ ਜਾਏਗਾ। ਤੁਸੀਂ ਲੋਕ ਮਦਦ ਕਰੋ, ਉਹਨਾਂ ਦੇ ਅਕਾਊਂਟ ਦੇ ਵਿੱਚ ਪੈਸੇ ਪਾਓ ਔਰ ਉਹ ਆਪਣਾ ਬੱਚਾ, ਛੋਟਾ ਬੱਚਾ ਇਲਾਜ ਕਰਾ ਸਕੇ, ਆਪਣਾ ਜੀਵਨ ਬਤੀਤ ਕਰ ਸਕੇ। ਔਰ ਅਸੀਂ ਵੀ ਆਪਣੇ ਵੱਲੋਂ ਵੀ ਇਹੀ ਕਵਾਂਗੇ, ਗੁਜ਼ਾਰਿਸ਼ ਕਰਾਂਗੇ ਸਾਰਿਆਂ ਨੂੰ, ਆਪਣੇ ਦਰਸ਼ਕਾਂ ਨੂੰ ਗੁਜ਼ਾਰਿਸ਼ ਕਰਾਂਗੇ, ਪਲੀਜ਼ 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 ਇਹਨਾਂ ਦੀ ਮਦਦ ਕਰੋ, ਸਾਹਮਣੇ ਆਓ, ਇਹਨਾਂ ਦੇ ਅਕਾਊਂਟ ਦੇ ਵਿੱਚ ਪੈਸੇ ਪਾਓ। ਕੋਈ ਇਹ ਤੇ ਫਰਾਡ ਨਹੀਂ ਹੈ। ਜਿਹੜੇ ਅੱਜ ਕੱਲ੍ਹ ਜਿਸ ਤਰ੍ਹਾਂ ਅਹ, ਅਸੀਂ ਰੋਜ਼ ਹੀ ਅਹ, ਗੱਲਾਂ ਸੁਣਦੇ ਹਾਂ, ਰੋਜ਼ ਹੀ ਖਬਰਾਂ ਸੁਣਦੇ ਹਾਂ ਫਰਾਡ ਦੀਆਂ, ਮਗਰ ਇਹਦੇ ਵਿੱਚ ਕੋਈ ਇਹੋ ਜਿਹੀ ਕੋਈ ਗੱਲ ਨਹੀਂ ਹੈ। ਰੀਅਲ 'ਚ ਇਹਨਾਂ ਨੂੰ ਲੋੜ ਹੈ। ਅਜੇ ਤੱਕਨ ਸੱਤ ਲੱਖ ਰੁਪਇਆ ਇਹਨਾਂ ਦੇ ਅਕਾਊਂਟ 'ਚ ਆ ਚੁੱਕਾ ਹੈ। ਜੇ ਤੁਹਾਡੀ ਮਦਦ ਹੋਏਗੀ, ਤੁਹਾਡਾ ਦਸ ਰੁਪਏ ਵੀ ਇਹਨਾਂ ਦੇ ਲਈ ਬਹੁਤ ਹੋਣਗੇ। ਪਲੀਜ਼ ਇਹਨਾਂ ਦੀ ਮਦਦ ਕਰੋ। ਕੈਮਰਾ ਪਰਸਨ ਨਿਤੇਸ਼ ਦੇ ਨਾਲ ਜੋਤੀ ਬਹਿਲ, DainikSavera ਟੀਵੀ, ਅੰਮ੍ਰਿਤਸਰ।